ਬਿਮਾਰ ਹੋਣ ਦਾ ਨਾਟਕ ਕਰਦੀ ਆ ਵੀ ਠੀਕ ਮੈਂ ਤਾਂ ਹੋਣਾ ਵਾਂ ਜੇ ਤੂੰ ਮੇਰੀ ਗੱਲ ਮੰਨੇਗੀ ਤੇ। ਕੁੜੀਏ, ਮੰਨ ਲੈ ਮੇਰੀ ਗੱਲ, ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਨਾ, ਇਹਦੀ ਜ਼ਿੰਮੇਵਾਰ ਤੂੰ ਹੋਵੇਂਗੀ। ਇਦਾਂ ਹੀ ਕਰਦੀ ਆ, ਫੇਰ ਆਪੇ ਨੂੰ ਹੱਥਾਂ ਪੈਰਾਂ ਦੀਆਂ ਪੈਣੀਆਂ ਹੀ ਆ।
ਜੇ ਕਿਤੇ ਉਹਨਾਂ ਦਾ ਬੀਪੀ ਵੱਧ ਘਟ ਗਿਆ ਨਾ, ਤੇ ਫੇਰ ਪੰਗਾ ਪੈਣਾ ਜੇ ਕੋਈ ਨਾ ਕੋਈ। ਵੀ ਜੇ ਜੋਤ ਜਾਊਗੀ ਤੇ ਫਿਰ ਮੈਂ ਦਵਾਈ ਖਾਣੀ, ਨਹੀਂ ਤੇ ਨਹੀਂ ਖਾਣੀ ਹੈਗੀ।
ਦੱਸ ਆਹ ਕਿਦਾਂ ਦੀ ਗੱਲ ਹੋਈ ਭਲਾ? ਇਹ ਚੰਗੀਆਂ ਗੱਲਾਂ ਉਹਦੇ ਵਾਸਤੇ?
ਬੈਠੇ ਹੋ?
ਉਹ ਆ ਬੈਠਾ, ਮੀਂਹ ਪੈਣ ਡਿਆ ਸੀ, ਚੱਲਿਆ ਸੀ ਮੈਂ ਉਦਾਂ ਬੰਬੀ ਨੂੰ।
ਅੱਛਾ।
ਮੈਂ ਇੱਥੇ ਬਹਿ ਗਿਆ।
ਚਲੋ ਤੇ ਹੈ ਹੀ ਆ। ਘਰ ਦੇ ਵਿੱਚ ਨਾ ਐਵੇਂ ਮਾਹੌਲ ਚਾਲ ਜਿਹਾ ਠੀਕ ਜਿਹਾ ਨਹੀਂ ਲੱਗਣ ਦਿਆ।
ਫੇਰ ਕੋਈ ਗੱਲ ਹੋਈ ਆ?
ਗੱਲਾਂ ਹੁੰਦੀਆਂ ਹੀ ਰਹਿੰਦੀਆਂ ਵਾ, ਕਿੱਦਣ ਨਹੀਂ ਹੁੰਦੀ ਗੱਲ, ਤੁਹਾਡੇ ਸਾਹਮਣੇ ਹੀ ਆ। ਉਦਣ ਵੀ ਕੀ ਕੁਝ ਹੋਇਆ ਜਿੱਦਣ ਤੁਸੀਂ ਘਰ ਸੀ।
ਹੂੰ ਹੂੰ ਆਹੋ।
ਕਿੱਦਾਂ ਬੋਲਣ ਦੇ ਸੀ ਜੋਬਨਵੀਰ ਹੋਣਾ ਨਾਲ। ਤੇ ਜਦੋਂ ਮੰਮੀ ਮੈਨੂੰ ਵੀ ਇੱਕੋ ਗੱਲ ਹੀ ਕਹੀ ਜਾਂਦੇ ਸੀ, ਤੇ ਮੈਂ ਤੇ ਜਾ ਕੇ ਦੀਦੀ ਨੂੰ ਇਦਾਂ ਹੀ ਕਹਿਣਾ ਸੀ ਨਾ।
ਹੂੰ।
ਤੇ ਮੈਂ ਵੀ ਗੁੱਸੇ ਦੀ ਮਾਰੀ ਨੇ ਉਹਨਾਂ ਨੂੰ ਕਹਿ ਤੇ ਦਿੱਤਾ, ਤੇ ਪਰ ਮੇਰੇ ਮਨ 'ਚ ਬਾਅਦ ਵਿੱਚ ਨਾ ਇੰਨਾ ਹੋਰ ਤਰ੍ਹਾਂ ਹੋਇਆ ਨਾ ਵੀ ਉਹ ਵਿਚਾਰੀ ਕੀ ਸੋਚਦੀ ਹੋਊਗੀ।
ਹੂੰ। ਉਹ ਤੂੰ ਤੇ ਐਵੇਂ ਜਾਣ ਕੇ ਮੰਮੀ ਮਗਰ ਲੱਗ ਕੇ ਚੱਲ ਗਈ।
ਜੇ
ਜੇ ਗੇਤਾ ਮੇਰੇ ਵੱਲ ਆ ਜਾਂਦੀ ਨਾ, ਤੇ ਮੈਂ ਤੈਨੂੰ ਜਾਣ ਨਹੀਂ ਸੀ ਦੇਣਾ।
ਉਹ ਤੇ ਹੈ ਹੀ ਆ, ਪਰ ਮੈਂ ਇੰਨਾ ਸ਼ੁਕਰ ਕਰਦੀ ਆ ਵੀ ਗਾੜੀਆਂ ਉਹ ਵਿਚਾਰੀ ਨਹੀਂ ਕੁਝ ਬੋਲੀ। ਜੇ ਉਹ ਵੀ ਗਾੜੀਆਂ ਉਦਾਂ ਹੀ ਗੁੱਸੇ ਨਾਲ ਬੋਲ ਪੈਂਦੇ, ਮੈਂ ਵੀ ਵੱਧ ਘੱਟ ਬੋਲਦੀ, ਤੇ ਸਾਡੇ ਵਿੱਚ ਫਿਰ ਕੀ ਹੋਣਾ ਸੀ? ਗੱਲਾਂ ਬਾਤਾਂ ਵਧਣੀਆਂ ਸੀ, ਘਟਣੀਆਂ ਥੋੜਾ ਸੀ। ਤੇ ਫਿਰ ਬਾਅਦ ਚ ਨਾ ਉਹੋ ਜਿਹਾ ਪਿਆਰ ਨਹੀਂ ਰਹਿੰਦਾ ਆਪਸ ਵਿੱਚ।
ਉਹ ਤਾਂ ਹੀ ਤੈਨੂੰ ਮੈਂ ਉਦੋਂ ਆਖਿਆ ਸੀ ਕਿ ਤੂੰ ਨਾ ਕੋਈ ਵੀ ਗੱਲ ਕਰੀ, ਤੈਨੂੰ ਮੰਮੀ ਜੋ ਮਰਜ਼ੀ ਕਵੇ।
ਪਰ ਗੱਲ ਕਰਨੀ ਵੀ ਪੈਂਦੀ ਆ। ਫਿਰ ਮੰਮੀ ਕਹਿੰਦੇ ਆ, ਤੁਸੀਂ ਜ਼ਿਆਦੀਆਂ ਸਿਆਣੀਆਂ ਹੋ ਗਈਆਂ ਵਾ ਤੇ ਮੈਨੂੰ ਤੁਸੀਂ ਨਿਆਣੀ ਬਣਾਤਾ ਵਾ, ਮੇਰੀ ਤੁਸੀਂ ਗੱਲ ਨਹੀਂ ਮੰਨਦੀਆਂ। ਮੈਂ ਤੇ ਤਾਂ ਕਰਕੇ ਉਹਨਾਂ ਨੂੰ ਕਿਹਾ ਸੀ।
ਨਹੀਂ, ਹੁਣ ਗੱਲ ਹੋਈ ਹੈ ਕੋਈ ਘਰ ਦੇ ਵਿੱਚ?
ਹੁਣ ਵੀ ਬਸ ਨਾ ਏਦਾਂ ਹੀ ਨਿੱਕੀਆਂ ਮੋਟੀਆਂ ਹੋਈ ਜਾਂਦੀਆਂ। ਮੰਮੀ ਗਏ ਸ਼ਹਿਰ ਕੱਲ,
ਹੂੰ।
ਤੇ ਮੈਨੂੰ ਕਹਿੰਦੇ ਵੀ ਰੁਪਿੰਦਰ, ਜੇ ਕੁਝ ਮੰਗਵਾਉਣਾ ਵਾ ਨਾ ਤੇ ਮੈਨੂੰ ਦੱਸ ਦੇ, ਤੇ ਮੈਂ ਚੱਲੀ ਆ ਤੇ ਮੈਂ ਲੈ ਆਉਂਗੀ, ਤੇ ਨਾਲੇ ਨਿਆਣਿਆਂ ਵਾਸਤੇ ਵੀ ਇੱਕ ਅੱਧਾ ਸੂਟ ਲੈ ਆਵਾਂਗੀ।
ਆਹੋ। ਅੱਛਾ। ਹੂੰ ਹੂੰ।
ਤੇ ਮੈਂ ਕਿਹਾ, ਮੰਮੀ ਜੀ, ਨਿਆਣਿਆਂ ਦੇ ਤੇ ਕੱਪੜੇ ਕਿੰਨੇ ਹੀ ਪਏ ਆ ਹਲੇ, ਤੇ ਨਾਲੇ ਤੁਹਾਨੂੰ ਪਤਾ ਹੀ ਆ ਵੀ ਮੁੜ ਕੇ ਝੱਟ ਹੀ ਉਹ ਛੋਟੇ ਹੋ ਜਾਂਦੇ ਆ, ਤੇ ਉਹਨੇ ਕੀ ਲੱਗੇ ਹੋਣ ਨਾ ਠੀਕ ਰਹਿੰਦੇ ਆ।
ਆਹੋ। ਹੂੰ ਹੂੰ।
ਤੇ ਚਲੋ ਮੈਂ ਕਿਹਾ, ਜੇ ਤੁਹਾਨੂੰ ਇੰਨੀ ਰੀਝ ਆਉਂਦੀ ਆ ਨਾ, ਤੇ ਤੁਸੀਂ ਅੰਗਦ ਦੇ ਤੇ ਅਗਮ ਦੇ ਦੋ ਸੂਟ ਲੈ ਆਇਓ, ਤੇ ਮੇਰੇ ਹੱਥੀਂ ਭਾਵੇਂ ਤੁਸੀਂ ਨਾ ਕੁਝ ਲਿਆਇਓ।
ਅੱਛਾ। ਹੂੰ।
ਜੋਤ ਦੀਦੀ ਮੈਨੂੰ ਕਹਿੰਦੇ ਸੀ ਵੀ ਉਹਨਾਂ ਘਰੇ ਕੁਝ ਮੰਗਵਾਉਣਾ ਸੀ, ਤੇ ਚੱਲ ਜੇ ਮੰਮੀ ਜਾਣਗੇ ਸ਼ਾਇਦ ਤੇ ਮੈਨੂੰ ਦੱਸਿਓ।
ਹੂੰ। ਹੂੰ ਹੂੰ। ਹੂੰ।
ਤੇ ਮੈਂ ਤੇ ਕਿਹਾ ਵੀ ਜੇ ਉਹਨਾਂ ਕੋਲ ਲਿਆਉਣਾ ਵਾ ਤੇ ਮੰਮੀ ਜੀ ਉਹਨਾਂ ਨੂੰ ਵੀ ਲਿਆ ਦਿਓ ਤੇ ਪੁੱਛ ਲਿਓ ਉਹਨਾਂ ਨੂੰ।
ਹੂੰ ਹੂੰ।
ਤੇ ਮੰਮੀ ਨੇ ਉਹਨਾਂ ਨੂੰ ਇੱਕ ਵਾਰ ਨਹੀਂ ਪੁੱਛਿਆ,
ਅੱਛਾ।
ਤੇ ਚੁੱਪ ਕਰਕੇ ਤੇ ਇਦਾਂ ਹੀ ਚਲ ਗਏ। ਤੇ ਮੁੜ ਕੇ ਚਲੋ ਆਏ ਸ਼ਹਿਰੋਂ, ਤੇ ਉਹਨੇ ਪਾਣੀ ਪੂਣੀ ਲਿਆਂਦਾ, ਜੋਤ ਦੀ ਨੇ ਪਿਆਲਿਆ ਉਹਨਾਂ ਨੂੰ, ਤੇ ਮੇਰੇ ਵਾਸਤੇ ਵੀ ਸੂਟ ਲੈ ਆਏ ਇੱਕ, ਆਪਣੇ ਲਈ ਵੀ ਦੋ ਲੈ ਆਏ, ਤੇ ਉਹਦੇ ਵਾਸਤੇ ਕੁਝ ਨਹੀਂ ਲਿਆਂਦਾ।
ਹੂੰ। ਅੱਛਾ।
ਤੇ ਵੇਖ ਲਓ ਹੁਣ ਏਦਾਂ ਦੀਆਂ ਗੱਲਾਂ ਬਾਤਾਂ ਹੋਣ ਦੀਆਂ ਤੇ ਉਹਦੇ ਸਾਹਮਣੇ ਕੱਢ ਕੇ ਵਿਖਾਲੇ ਸੂਟ ਤੇ ਉਹਦਾ ਮਨ ਕੀ ਆਖੂਗਾ ਕਿ ਮੇਰੇ ਨਾਲ ਏਦਾਂ ਕਰਦੇ ਆ ਹੁਣ।
ਅੱਜ ਸਵੇਰ ਦੀ ਗੱਲ ਸੁਣ ਲਾ, ਜੋਬਨ ਵਿਚਾਰਾ ਨਾ ਉੱਤੇ ਡਿਆ ਸੀ ਫੋਨ ਕਰਨ, ਜਿਨ੍ਹਾਂ ਦਾ ਕੰਮ ਕੀਤਾ ਵਾ ਨਾ ਇਹਨੇ ਆ ਕੱਦੂਆਂ ਦਾ, ਉਹਨਾਂ ਕੋਲ ਪੈਸੇ ਡਿਆ ਸੀ ਮੰਗਣ। ਤੇ ਤੈਨੂੰ ਪਤਾ ਲੋਕੀ ਕਿਹੜਾ ਛੇਤੀ ਦੇ ਦਿੰਦੇ ਆ ਪੈਸੇ, ਕਿਸੇ ਨੇ ਕਹਿਣਾ ਮੈਂ ਕਢਾ ਕੇ ਦਿੰਦਾ ਵਾਂ ਤੇ ਕਿਸੇ ਨੇ ਕਹਿਣਾ ਅਜੇ ਆਉਣ ਵਾਲੇ ਆ ਕਿਤੋਂ। ਤੇ ਮੁੜ ਕੇ ਨਾ ਮੈਂ ਚੱਲ ਗਿਆ ਇਹਦੇ ਲਾਗੇ ਤੇ ਮੇਰੇ ਵੱਲ ਵੇਖ ਕੇ ਫੋਨ ਕੱਟਤਾ ਇਹਨੇ। ਉਹਦਾ ਮੈਂ ਗੱਲ ਤੇ ਸਾਰੀ ਸੁਣ ਲਈ। ਤੇ ਮੁੜ ਕੇ ਮੈਨੂੰ ਕਹਿੰਦਾ ਵੀ ਰੀਤ ਦੀ ਨਾ ਫੀਸ ਤਾਰਨ ਵਾਲੀ ਆ, ਤੇ ਮੈਂ ਤਾਂ ਡਿਆ ਸੀ ਫੋਨ ਫਾਨ ਕਰਨ ਵੀ ਚੱਲ ਕਿਤੋਂ ਪੈਸੇ ਮਿਲ ਜਾਣ। ਤੇ ਮੈਂ ਕਿਹਾ ਵੀ ਤੂੰ ਉਹਨਾਂ ਨੂੰ ਫੋਨ ਲਾਉਣ ਡਿਆ ਵਾਂ ਤੇ ਤੂੰ ਮੇਰੇ ਨਾਲ ਗੱਲ ਕਰਦਾ ਤੇ ਮੈਂ ਤੈਨੂੰ ਪੈਸੇ ਦੇ ਦਿੰਦਾ। ਉਹ ਨਹੀਂ ਨਹੀਂ, ਇਹ ਤੁਹਾਡੇ ਕੋਲ ਕੀ ਲੈਣੇ ਆ। ਤੇ ਮੁੜ ਕੇ ਮੈਂ ਨਾ ਅੱਜ ਨੂੰ 10,000 ਰੁਪਏ ਦਿੱਤਾ ਵੀ ਆਪਣਾ ਟਾਈਮ ਸਾਰ ਲਾ ਤੂੰ।
ਚਲੋ ਕੋਈ ਗੱਲ ਨਹੀਂ ਆ, ਉਹ ਵਿਚਾਰੇ ਕਿਹੜੇ ਸਾਡੇ ਨਾਲ ਮਾੜੇ ਆ, ਨਾ ਜੋਤ ਦੀਦੀ ਤੇ ਨਾ ਜੋਬਨ ਭਾਜੀ। ਤੁਸੀਂ ਕੋਈ ਗੱਲ ਨਹੀਂ ਆ, ਉੱਦਾਂ ਵੀ ਉਹਨਾਂ ਨੂੰ ਪੁੱਛ ਲਿਆ ਕਰੋ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ ਤਾਂ ਉਹਨਾਂ ਨੂੰ ਦੇ ਦਿਆ ਕਰੋ।
ਉਹ ਮੈਂ ਤੇ ਉਹਨਾਂ ਨੂੰ ਨਾ ਕਰਦਾ ਹੀ ਨਹੀਂ ਆ। ਤੇ ਜੋਬਨ ਵੀਰ ਇਹ ਸੋਚਦਾ ਵਾ ਵੀ ਮੈਂ ਵੱਡਾ ਵਾਂ ਤੇ ਉਹ ਨਿੱਕਾ ਵਾ, ਤੇ ਕਿਹੜੇ ਮੂੰਹ ਨਾਲ ਪੈਸੇ ਮੰਗਾਂ।
ਚਲੋ ਫਿਰ ਕੀ ਆ, ਮੰਗਣ ਵਿੱਚ ਕਾਹਦਾ ਹਰਜ ਵਾ, ਘਰੋਂ ਹੀ ਜਾਣੇ ਆ।
ਤੇ ਇਦਾਂ ਕਰੀਂ, ਮੰਮੀ ਨੂੰ ਨਾ ਦੱਸੀ ਤੂੰ, ਚੰਗਾ?
ਨਾ ਨਾ, ਮੰਮੀ ਨੂੰ ਕਾਹਦਾ ਦੱਸਣਾ ਮੈਂ, ਮੈਨੂੰ ਕੀ ਲੋੜ ਆ ਦੱਸਣ ਦੀ, ਉਹ ਤੁਹਾਨੂੰ ਪਤਾ ਵਾ ਅੱਗੇ ਨਹੀਂ ਵੇਖ ਸਿਖਾਉਂਦੇ ਹੈਗੇ ਉਹਨਾਂ ਨੂੰ।
ਆਹ ਤੇ ਹੋਰ ਕੀ ਆ।
ਨਾ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਦੀ, ਜਦੋਂ ਇਹ ਸ਼ਹਿਰ ਗਏ ਆ ਡੈਡੀ ਜੀ ਵੀ ਦੇ ਨਾਲ ਹੀ, ਤੇ ਡੈਡੀ ਜੀ ਕਿਉਂ ਨਹੀਂ ਸਮਾਨ ਲਿਆਏ ਉਹਨਾਂ ਵਾਸਤੇ?
ਹੂੰ। ਆਹੋ। ਉਹ ਡੈਡੀ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ ਹੋਣੀ ਮੰਮੀ ਨੇ। ਅੱਗੇ ਮੰਮੀ ਕਿੰਨਾ ਕੁ ਚੰਗਾ ਚਾਹੁੰਦੇ ਆ, ਡੈਡੀ ਕੋਈ ਗੱਲ ਕਰਦੇ ਆ ਤੇ ਗਾੜੀਆਂ ਪੈਂਦੇ ਆ ਉਹਨਾਂ ਨੂੰ।
ਮੈਂ ਕੱਲ੍ਹ ਦੀ ਉੱਦਾਂ ਸੋਚਣ ਦੀ ਆ ਤੇ ਮੈਂ ਕਿਹਾ ਤੁਹਾਡੇ ਨਾਲ ਗੱਲ ਕਰੂੰਗੀ, ਵੀ ਪਤਾ ਨਹੀਂ ਗੱਲ ਕੀ ਆ।
ਕੋਈ ਗੱਲ ਨਹੀਂ, ਉਹਦਾ ਡੈਡੀ ਨਾਲ ਮੈਂ ਗੱਲ ਕਰੂੰਗਾ।
ਮੰਮੀ ਵੀ ਨਾ ਉੱਦਾਂ ਜਾਣ ਕੇ ਇਦਾਂ ਕਰਦੇ ਆ, ਫਿਰ ਕੀ ਆ ਜੇ ਉਹਨਾਂ ਦੀ ਧੀ ਆ ਤੇ ਕੀ ਗੱਲ, ਅਸੀਂ ਕਿਸੇ ਦੀਆਂ ਧੀਆਂ ਨਹੀਂ ਆ? ਮੰਮੀ ਕਿਸੇ ਦੇ ਧੀ ਨਹੀਂ? ਤੇ ਜੇ ਉਹ ਵਿਚਾਰੀ ਸਾਡੇ ਘਰ ਦੇ ਵਿੱਚ ਇੱਕ ਹੈਗੀ ਆ ਤੇ ਕੀ ਉੱਥੇ ਹੋ ਜਾਊਗਾ?
ਓਏ ਹਾਂ ਗੱਲ ਨਾ,
ਕੀ ਉਹ ਵੱਧ ਉੱਠ ਕੇ ਰਾਤ ਖਾਂਦੀ ਆ? ਖਾਣਾ ਤੇ ਆਪੋ ਆਪਣੇ ਕਰਮਾਂ ਦਾ ਹੀ ਆ ਨਾ।
ਉਹ ਹਾਂ ਗੱਲਾਂ ਤੇ ਮੈਂ ਮੰਮੀ ਨੂੰ ਵੀ ਕਹੀਆਂ ਵਾਂ। ਪਰ ਮੰਮੀ ਮੰਨਦੇ ਆ ਕਿਸੇ ਦੀ?
ਪਤਾ ਨਾ ਕੀ ਆ, ਮੈਨੂੰ ਨਹੀਂ ਆ ਗੱਲਾਂ ਸਹੀ ਲੱਗਦੀਆਂ ਮੰਮੀ ਦੀਆਂ। ਬਸ ਮੇਰੇ ਵੱਲ ਵੇਖ ਕੇ ਹੀ ਵੀ ਇਹਦੇ ਪੁੱਤ ਵਾ। ਤੇ ਮੈਂ ਤਾਂ ਸਗੋਂ ਕਹਿੰਦੀ ਸੀ ਵੀ ਰੱਬ ਮੈਨੂੰ ਵੀ ਪਹਿਲਾਂ ਸਗੋਂ ਇੱਕ ਧੀ ਦਿੰਦਾ ਨਾ, ਤੇ ਚੱਲ ਇਹਨਾਂ ਨੂੰ ਵੀ ਹੁੰਦਾ ਵੀ ਇਹਦੀ ਵੀ ਹੈਗੀ ਆ ਇੱਕ। ਇਹ ਪਤਾ ਨਹੀਂ ਕਿਉਂ ਇਦਾਂ ਦੀ ਸੋਚ ਰੱਖਦੇ ਆ।
ਉਹ ਚੱਲ ਛੱਡ ਹਾਂ ਗੱਲਾਂ ਨੂੰ। ਮੈਂ ਡੈਡੀ ਨਾਲ ਨਾ ਕਰੂੰਗਾ ਗੱਲ, ਠੀਕ ਆ?
ਚਲੋ ਠੀਕ ਆ।
ਆਹੋ।
ਤੇ ਇਹ ਆ ਵੀ ਡੈਡੀ ਜੀ ਨੂੰ ਇੰਨੀ ਗੱਲ ਕਿਹੋ ਕਿ ਮੰਮੀ ਜੀ ਨੂੰ ਥੋੜਾ ਜਿਹਾ ਸਮਝਾਇਆ ਕਰਨ, ਕਿਉਂਕਿ ਦੋਵਾਂ ਜੀਆਂ ਦੀ ਗੱਲ ਜਿਹੜੀ ਹੈ ਨਾ ਉਹ ਦੋਵਾਂ ਦੀ ਹੁੰਦੀ ਆ।
ਕੋਈ ਗੱਲ ਨਹੀਂ, ਮੈਂ ਕਰਨਾ ਵਾ ਗੱਲ ਡੈਡੀ ਨਾਲ।
ਆਹ ਚਲੋ ਜਾਓ ਫਿਰ।
ਡੈਡੀ ਜੀ, ਕੀ ਡੇ ਜੇ ਵੇਖਣ?
ਆ ਪੁੱਤ ਵੇਖਣ ਡਿਆ ਹਾਂ ਕਦੋਂ ਕੀਤਾ ਤੇ ਉਹ ਲਾਉਣ ਆਏ ਨਹੀਂ ਆ।
ਹਾਂਜੀ। ਉਹ ਯਾਰ ਮੀਂਹ ਕਰਕੇ ਨਹੀਂ ਆਏ ਹੋਣੇ।
ਆ ਚੱਲ ਛਿੱਟਾਂ ਹਟਣਗੀਆਂ ਫਿਰ ਆਪੇ ਹੀ ਲਾ ਜਾਣਗੇ ਆਣ ਕੇ।
ਆਹ ਚਲੋ ਕੋਈ ਗੱਲ ਨਹੀਂ, ਆਪੇ ਸ਼ਾਮਾਂ ਨੂੰ ਆ ਜਾਣਗੇ। ਤੇ ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ ਦੱਸੋ।
ਕੱਲ ਤੁਸੀਂ ਗਏ ਸੀ ਨਾ ਸ਼ਹਿਰ ਮੰਮੀ ਨਾਲ, ਤੇ ਮੰਮੀ ਨੇ ਵੇਖ ਲਓ ਕਿਹੜਾ ਕੰਮ ਕੀਤਾ ਜੀ।
ਹਾਂ ਹਾਂ। ਕੀ ਕੀਤਾ ਵਾ?
ਕੀਤਾ ਇਹ ਫਿਰ ਰੁਪਿੰਦਰ ਦਾ ਵੀ ਸੂਟ ਲੈਣ ਤਾ।
ਅੱਛਾ।
ਤੇ ਮੁੰਡਿਆਂ ਦੋਵਾਂ ਦੇ ਵੀ ਲੈਣ ਤੇ।
ਅੱਛਾ।
ਤੇ ਜੋਤ ਦਾ ਲਿਆਂਦਾ ਕੋਈ ਨਹੀਂ।
ਲਿਆਂਦਾ ਨਹੀਂ? ਤੈਨੂੰ ਕਿੱਦਾਂ ਪਤਾ ਨਹੀਂ ਲਿਆਂਦਾ?
ਉਹ ਮੈਨੂੰ ਰੁਪਿੰਦਰ ਦੱਸਣ ਡਈ ਸੀ ਨਾ।
ਅੱਛਾ।
ਤੇ ਜੋਤ ਕਿਤੇ ਪਾਣੀ ਫੜਾਉਣ ਗਈ ਹੋਣੀ ਆ ਤੇ ਉਹਦੇ ਹੁੰਦਿਆਂ ਹੀ ਸੂਟ ਵਿਖਾਲਣ ਡੈ ਪਈ।
ਠੀਕ ਹੈ। ਅੱਛਾ।
ਤੇ ਉਹਦੇ ਦਿਲ ਤੇ ਵਿਚਾਰੀ ਤੇ ਕੀ ਬੀਤਦੀ ਹੋਊਗੀ।
ਲਵਲੀ ਮੇਰੀ ਗੱਲ ਸੁਣ, ਮੈਂ ਤੇ ਬੈਠਾ ਰਿਹਾ ਕਾਰ 'ਚ ਹੀ, ਤੇ ਜਦੋਂ ਇਹ ਉਤਰਨ ਲੱਗੀ ਨਾ, ਇਹਨੂੰ ਕਿਹਾ ਵੀ ਇਹਨੂੰ, ਮੈਂ ਕਿਹਾ ਵੀ ਸਾਰੇ ਟੱਬਰ ਦੇ ਹੁਣ ਲੈ ਆਈ।
ਹੂੰ ਹੂੰ। ਉਹ ਚੱਲ ਜੇ ਉਹਦਾ ਨਹੀਂ ਲਿਆਉਣਾ ਤੇ ਉਹ ਨਿੱਕੀ ਜਿਹੀ ਕੁੜੀ ਦਾ ਹੀ ਲੈ ਆਉਂਦੀ, ਉਹਨੂੰ ਵੀ ਹੌਸਲਾ ਹੋ ਜਾਂਦਾ।
ਪੁੱਤ ਮੇਰਾ ਤੇ ਫਰਜ਼ ਹੀ ਕਹਿਣ ਦਾ ਤੇ ਪੈਸੇ ਦੇਣ ਦਾ। ਜੇ ਮੇਰੀ ਕੋਈ ਗਲਤੀ ਹੈ ਤਾਂ ਮੈਨੂੰ ਦੱਸੋ ਤੁਸੀਂ।
ਉਹ ਗਲਤੀ ਤੇ ਨਹੀਂ ਆ, ਪਰ ਮੈਂ ਤੁਹਾਨੂੰ ਇਹੋ ਕਹਿਣਾ ਵੀ ਤੁਸੀਂ ਸਮਝਾਓ ਕੁਛ ਉਹਨੂੰ।
ਉਹ ਪੁੱਤ ਮੈਂ ਇੱਕ ਵਾਰੀ ਸਮਝਾਇਆ ਵਾ, ਪਰ ਮੈਨੂੰ ਆਹ ਗੱਲ ਦਾ ਨਹੀਂ ਨਾ ਪਤਾ ਵੀ ਉਹਨਾਂ ਦੇ ਕੱਪੜੇ ਨਹੀਂ ਲਿਆਂਦੇ। ਕੋਈ ਗੱਲ ਨਹੀਂ ਲਵਲੀ, ਤੂੰ ਫਿਕਰ ਨਾ ਕਰ, ਮੈਂ ਤੇਰੀ ਮਾਂ ਨੂੰ ਜਾ ਕੇ ਪੁੱਛਦਾ ਵਾਂ।
ਉਹ ਨਹੀਂ ਨਹੀਂ ਡੈਡੀ ਜੀ, ਜੇ ਹੁਣ ਤੁਸੀਂ ਪੁੱਛਿਆ ਨਾ ਤੇ ਮੰਮੀ ਨੇ ਦੂਜੇ ਬੰਨੇ ਹੋ ਜਾਣਾ ਵੀ ਮੇਰੀਆਂ ਗੱਲਾਂ ਕਰਦੇ ਆ ਇੱਕ ਦੂਜੇ ਨੂੰ।
ਓਏ ਆਹੋ, ਇਹ ਵੀ ਤੇਰੀ ਗੱਲ ਠੀਕ ਆ।
ਉਹਨੇ ਦੂਜੇ ਬੰਨੇ ਤੁਰ ਪੈਣਾ ਵੀ ਰੁਪਿੰਦਰ ਨੇ ਕਿਹਾ ਹੋਣਾ ਵਾ।
ਉਹ ਚੱਲ ਫਿਰ ਇਦਾਂ ਕਰਦੇ ਆ, ਮੈਂ ਫਿਰ ਪੈਸੇ ਉਹਨਾਂ ਨੂੰ ਦੇ ਦਿੰਦਾ ਵੀ ਆਹ ਲਓ ਪੈਸੇ ਤੇ ਜਾ ਕੇ ਸ਼ਹਿਰੋਂ ਲੈ ਆਓ ਆਪਣਾ ਜੋ ਵੀ ਚਾਹੀਦਾ ਤੁਹਾਨੂੰ।
ਓਏ ਉਹਦਾ ਵੀ ਵਿਚਾਰੇ ਦਾ ਹੱਥ ਤੰਗ ਵਾ, ਪੈਸੇ ਤੇ ਮੈਂ ਦਿੱਤੇ ਆ ਜੇ ਥੋੜੇ ਜਿਹੇ ਉਹਨਾਂ ਨੂੰ।
ਅੱਛਾ।
ਆਹ ਫੀਸ ਫੂਸ ਤਾਰਨ ਵਾਲੀ ਸੀ ਕੁੜੀ ਦੀ, ਤੇ ਮੈਂ ਚੱਲ ਤੂੰ ਤਾਰ ਲਾ।
ਠੀਕ ਆ। ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਉਹਨਾਂ ਨਾਲ ਗੱਲ ਜੋਬਨ ਨਾਲ।
ਆਹ ਚੱਲ ਤੁਸੀਂ ਕੱਪੜਿਆਂ ਜੋਗੇ ਦੇ ਦਿਓ ਹਾਂ ਜੋਬਨ ਨੂੰ ਪੈਸੇ, ਆਪੇ ਲੈ ਆਉਣਗੇ।
ਓਏ ਆਹੋ ਪਿਆ ਲੈ ਤੇ ਇਦਾਂ ਹੀ ਕਰਦਾ ਮੈਂ।
ਆਹ ਤੇ ਮੰਮੀ ਨੂੰ ਨਾ ਦੱਸਿਓ, ਉਹਨਾਂ ਨਹੀਂ ਦੇਣ ਦੇਣੇ ਤੁਹਾਨੂੰ।
ਨਹੀਂ ਨਹੀਂ, ਉਹਦੇ ਨਾਲ ਕਾਹਨੂੰ ਗੱਲ ਕਰਨੀ, ਉਹ ਤਾਂ ਕਪੱਤ ਪੈ ਜਾਣਾ ਘਰ।
ਆਹ ਤੇ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ ਲਾਬੇ ਤੇ ਸ਼ਾਮਾਂ ਨੂੰ ਆਪੇ ਲਾ ਜਾਣਗੇ।
ਆਹ ਆਹ ਚਲ ਆ ਚਲੀਏ ਫਿਰ।
ਆਹ।
ਕੱਪੜੇ ਵੀ ਮੈਂ ਰੁਪਿੰਦਰ ਨੂੰ ਲਿਆਤੇ ਆ, ਪਰ ਮੈਨੂੰ ਲੱਗਦਾ ਵਾ ਇਹਨਾਂ ਤੇ ਕੋਈ ਅਸਰ ਨਹੀਂਗਾ ਹੋਇਆ। ਹੁਣ ਤਰੀਕਾ ਮੈਨੂੰ ਨਾ ਹੋਰ ਕੋਈ ਵਰਤਣਾ ਪੈਣਾ ਵਾ। ਹਾਂ, ਬਿਮਾਰ ਹੋਣ ਦਾ ਨਾਟਕ ਕਰਦੀ ਆ ਵੀ ਠੀਕ ਮੈਂ ਤਾਂ ਹੋਣਾ ਵਾ ਜੇ ਤੂੰ ਮੇਰੀ ਗੱਲ ਮੰਨੇਗੀ ਤੇ। ਓਨਾ ਚਿਰ ਤੈਨੂੰ ਨਾ ਮੈਂ ਫਿਕਰ 'ਚ ਹੀ ਪਈ ਰਹਿਣਾ ਵਾ ਤੇ ਬਿਮਾਰ ਹੀ ਰਹਿਣਾ ਵਾ ਵੀ ਮੇਰੇ ਪੁੱਤ ਦੇ ਘਰ ਵੀ ਪੁੱਤ ਹੋਊਗਾ, ਮੈਂ ਉਹਦਾ ਮੂੰਹ ਵੇਖੂੰਗੀ ਫੇਰ ਠੀਕ ਹੋਣਾ ਵਾ। ਸਿਰ ਲੈਂਦੀ ਆ ਬੰਨ ਤੇ ਲੰਮੇ ਪੈ ਜਾਂਦੀ ਆ ਵੀ ਮੇਰਾ ਸਿਰ ਬੜਾ ਪਾਟਣ ਡਿਆ ਵਾ। ਕੁੜੀਏ ਮੰਨ ਲਾ ਮੇਰੀ ਗੱਲ, ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਨਾ ਇਹਦੀ ਜ਼ਿੰਮੇਵਾਰ ਤੂੰ ਹੋਵੇਂਗੀ। ਏਦਾਂ ਹੀ ਕਰਦੀ ਆ, ਫੇਰ ਆਪੇ ਨੂੰ ਹੱਥਾਂ ਪੈਰਾਂ ਦੀਆਂ ਪੈਣੀਆਂ ਹੀ ਆ।
ਹਾਏ ਹਾਏ, ਕਦੋਂ ਦੀ ਪਈ ਆ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਬਿਮਾਰ ਵਾ। ਅੰਦਰਾਂ ਦੇ ਬੂਹੇ ਢੋਏ ਆ। ਹਾਏ ਹਾਏ, ਕੋਈ ਆ ਜੇ ਬਾਹਰ। ਮੈਂ ਤੇ ਅੱਕ ਗਈ ਆ ਪਈ ਹੁਣ। ਰੁਪਿੰਦਰ ਨੂੰ ਹੀ ਆਵਾਜ਼ ਮਾਰਦੀ ਆ। ਨੀ ਰੁਪਿੰਦਰ, ਨੀ ਗੱਲ ਸੁਣ ਧੀਏ ਮੇਰੀ, ਮੇਰਾ ਬੁਰਾ ਹਾਲ ਈ ਓ।
ਮੰਮੀ ਜੀ, ਕੀ ਹੋਇਆ ਵਾ?
ਹਾਏ, ਪਤਾ ਨਹੀਂ ਰੁਪਿੰਦਰ, ਮੇਰਾ ਸਿਰ ਹੀ ਪਾਟੀ ਜਾਣ ਡਿਆ ਵਾ।
ਗੋਲੀ ਦਵਾਂ ਲਿਆ ਕੇ?
ਹਾਏ, ਗੋਲੀ ਤੇ ਪਤਾ ਨਹੀਂ ਮੇਰਾ ਬੀਪੀ ਵੱਧ ਗਿਆ ਈ ਕਿ ਘਟ ਗਿਆ ਈ ਓ, ਨਾਲ ਹੀ ਘਬਰਾਹਟ ਜੀ ਹੋਈ ਜਾਣ ਡਈ ਆ।
ਯਕਦਮ ਕੀ ਹੋ ਗਿਆ ਅੰਮੀ ਜੀ? ਹੁਣ ਇਹ ਤਾਂ ਠੀਕ ਹੀ ਹਲੇ।
ਪਤਾ ਨਹੀਂ ਕੀ ਹੋ ਗਿਆ ਈ ਯਕਦਮ।
ਅੱਛਾ ਕੋਈ ਨਹੀਂ, ਕਰੋ ਤੁਸੀਂ ਰੈਸਟ ਤੇ ਮੈਂ ਕਹਿੰਨੀ ਇਹਨਾਂ ਨੂੰ, ਫਿਰ ਦਵਾਈ ਲੈ ਆਓ ਜਾ ਕੇ।
ਹਾਏ, ਮੈਨੂੰ ਦਵਾਈ ਲਿਆ ਦੋ, ਮੈਂ ਮਰ ਜਾਣਾ ਜੇ, ਮੈਨੂੰ ਕੁਛ ਹੋਈ ਜਾਣ ਡਿਆ ਵਾ।
ਕੋਈ ਨਹੀਂ, ਕੋਈ ਨਹੀਂ, ਪਾਓ ਤੁਸੀਂ ਲੰਮੇ, ਮੈਂ ਕਹਿੰਨੀ ਇਹਨਾਂ ਨੂੰ।
ਹਾਏ।
ਮੰਮੀ ਜੀ।
ਹਾਂ ਰੁਪਿੰਦਰ।
ਉੱਠੋ ਮਾੜਾ ਜਿਹਾ, ਤਾਂਹ ਤੇ ਹੋਵੋ।
ਹਾਏ, ਉੱਠਿਆ ਨਹੀਂ ਜਾਣ ਡਿਆ, ਕੀ ਕਰਾਂ ਮੈਂ?
ਉਹ ਲੱਗੀ ਆ ਜੋਤ ਦੀਦੀ ਚਾਹ ਲਿਆਉਣ ਤੇ ਤੁਹਾਨੂੰ ਮੈਂ ਦਿੰਨੀ ਆ ਗੋਲੀ ਕੱਢ ਕੇ ਤੇ ਉਹ ਖਾਓ, ਪੈ ਜਾਣਾ ਫਰਕ ਉਹਦੇ ਨਾਲ। ਤਾਂਹ ਉੱਠੋ ਮਾੜਾ ਜਿਹਾ।
ਹਾਏ, ਨੀ ਉੱਠਿਆ ਨਹੀਂ ਜਾਣ ਡਿਆ ਰੁਪਿੰਦਰ, ਪਤਾ ਨਹੀਂ ਘਬਰਾਹਟ ਜੀ ਹੋਈ ਜਾਣ ਡਈ ਓ। ਆ ਗੋਲੀ ਨਾਲ ਕੀ ਹੋਣਾ ਵਾ?
ਕੋਈ ਨਹੀਂ ਅੰਮੀ, ਦਵਾਈ ਖਾਓ, ਹੋ ਜਾਣਾ।
ਪੈ ਜਾਣਾ ਅੰਮੀ ਜੀ ਨਾ ਫਰਕ।
ਦਵਾਈ ਖਾਓ, ਹੋ ਜਾਣਾ ਠੀਕ ਹੈ, ਐਵੇਂ ਕਿਉਂ ਦਿਲ ਛੱਡ ਕੇ ਬੈਠੇ।
ਨਹੀਂ, ਮੈਂ ਦਵਾਈ ਨਾਲ ਠੀਕ ਨਹੀਂ ਹੋਣਾ ਰੁਪਿੰਦਰ, ਇਹਨੂੰ ਕਰ ਦੇ ਬੰਦ, ਮੈਂ ਨਹੀਂ ਖਾਣੀ ਕੋਈ ਵੀ ਦਵਾਈ।
ਓਹੋ ਮੰਮੀ, ਗੋਲੀ ਤੇ ਖਾਓ, ਫਰਕ ਪੈ ਜਾਊਗਾ।
ਨੀ ਕਾਹਦੀ ਗੋਲੀ ਖਾਵਾਂ, ਮੈਨੂੰ ਬਿਮਾਰੀ ਕਾਹਦੀ ਆ? ਆ ਘਰ ਦੇ ਫਿਕਰਾਂ ਨੇ ਨਾ ਮੈਨੂੰ ਲੈ ਹੀ ਜਾਣਾ ਵਾ, ਕੀ ਕਰਾਂ ਮੈਂ? ਹਾਏ।
ਮੰਮੀ ਜੀ, ਕਿਉਂ ਏਦਾਂ ਡਏ ਆ ਕਰਨ? ਕਾਹਦੀ ਟੈਨਸ਼ਨ ਆਈ, ਦੱਸੋ ਤੇ ਸਹੀ।
ਨੀ ਟੈਨਸ਼ਨ ਇੱਕੋ ਹੀ ਆ, ਜਦੋਂ ਮੈਂ ਆਪਣੇ ਪੁੱਤ ਵੱਲ ਵੇਖਨੀ ਆ ਨਾ, ਮੇਰੇ ਦਿਲ ਨੂੰ ਹੌਲ ਪੈਂਦੇ ਆ ਵੀ ਉਹਦੇ ਕਦੋਂ ਪੁੱਤ ਹੋਣਾ ਵਾ।
ਕੋਈ ਨਹੀਂ ਮੰਮੀ ਜੀ, ਦਵਾਈ ਖਾ ਲਓ ਜਾਂ ਘੁੱਟ ਚਾਹ ਦਾ ਹੀ ਪੀ ਲਓ, ਆਪੇ ਹਟ ਜਾਣੀ ਹੈ ਸਿਰ ਪੀੜ।
ਮੈਂ ਕੁਛ ਨਹੀਂ ਖਾਣਾ, ਮੇਰੇ ਲਾਗੋਂ ਲੈ ਜਾਓ ਸਾਰਾ ਕੁਝ। ਜੇ ਤੂੰ ਮੇਰੀ ਗੱਲ ਮੰਨਣੀ ਆ ਨਾ, ਮੈਂ ਫੇਰ ਠੀਕ ਹੋਣਾ ਵਾ, ਨਹੀਂ ਤੇ ਨਾ ਮਰ ਜਾਣਾ ਮੈਂ, ਮੈਂ ਨਹੀਂ ਬਚਣਾ, ਮੈਨੂੰ ਪਤਾ ਆਪਣਾ।
ਮੰਮੀ ਜੀ, ਕਿਉਂ ਇਦਾਂ ਦੀਆਂ ਗੱਲਾਂ ਡੇ ਜੇ ਕਰਨ?
ਸਮਝੋ ਮੰਮੀ ਜੀ ਥੋੜਾ ਜਿਹਾ।
ਰੁਪਿੰਦਰ, ਮੈਂ ਦਵਾਈ ਨਹੀਂ ਕੋਈ ਖਾਣੀ।
ਏਦਾਂ ਕੀਤੇ ਦੱਸ ਕੀ ਹੋਊਗਾ?
ਤੁਹਾਨੂੰ ਕੀ ਪਤਾ ਵਾ, ਮੈਂ ਇੱਕ ਮਾਂ ਵਾਂ, ਮੈਨੂੰ ਕਿੰਨਾ ਦੁੱਖ ਵਾ। ਜਦੋਂ ਉਹਦੇ ਮੂੰਹ ਵੱਲ ਵੇਖਦੀ, ਮੇਰੇ ਕੋਲ ਨਹੀਂ ਜਰਿਆ ਜਾਂਦਾ। ਤੁਸੀਂ ਤਾਂ ਦੋਵੇਂ ਜਾਣੀਆਂ ਇੱਕੋ ਹੀ ਗੱਲ ਕਰੀ ਜਾਣ ਡਈਆਂ ਜੇ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਚੱਲ ਕੋਈ ਨਹੀਂ ਅੰਮੀ ਜੀ, ਤੁਸੀਂ ਦਵਾਈ ਖਾਓ ਹਾਂ, ਏਦਾਂ ਮਨ ਨਾ ਭਰੋ, ਤੁਸੀਂ ਜਿੱਦਾਂ ਕਹੋਗੇ ਅਸੀਂ ਉਦਾਂ ਕਰ ਲਾਂਗੇ।
ਮੈਂ ਦਵਾਈ ਫੇਰ ਖਾਣੀ ਆ ਜੇ ਤੁਸੀਂ ਮੇਰੀ ਗੱਲ ਮੰਨਣੀ ਆ ਤੇ, ਨਹੀਂ ਤੇ ਮੈਂ ਨਹੀਂ ਦਵਾਈ ਦੂਈ ਖਾਣੀ।
ਕੋਈ ਨਹੀਂ ਅੰਮੀ ਜੀ, ਇਹਨਾਂ ਨਾਲ ਕਰ ਲੈਨੇ ਆ ਸਲਾਹ, ਤੁਸੀਂ ਦਵਾਈ ਤੇ ਖਾ ਲਓ, ਏਦਾਂ ਕਿਉਂ ਡੇ ਜੇ ਕਰਨ?
ਪਹਿਲਾਂ ਕਰੋ ਸਲਾਹ, ਜੇ ਉਹ ਮੰਨਦਾ ਵਾ ਨਾ, ਫੇਰ ਮੈਂ ਖਾਣੀ ਜੇ ਦਵਾਈ, ਨਹੀਂ ਤੇ ਮਰਨ ਦੋ ਮੈਨੂੰ ਤੁਸੀਂ।
ਜੀ ਤੁਸੀਂ ਸਮਝਾਓ।
ਕੀ ਕਰਾਂ ਜੋਤ,
ਤੁਹਾਡੇ ਸਿਰ ਤੇ ਤੇ ਮੈਂ ਜੀਣਾ ਵਾ, ਜੇ ਤੁਸੀਂ ਨਹੀਂ ਮੇਰੀ ਗੱਲ ਮੰਨਣੀ ਤੇ ਮੇਰੇ ਜੀਣ ਦਾ ਕੀ ਫਾਇਦਾ ਇੱਥੇ?
ਚਲੋ ਕੋਈ ਨਹੀਂ ਆ ਮੰਮੀ, ਆਪੇ ਕਰਦੇ ਆ ਸਲਾਹ ਤੇ ਕਿਸੇ ਨਾ ਕਿਸੇ ਗੱਲ ਦਾ ਨਾ ਹੱਲ ਕੱਢਦੇ ਆ। ਤੁਸੀਂ ਆਹ ਫੜੋ ਪਾਣੀ ਪਹਿਲਾਂ, ਆਹ ਫੜੋ ਪੀਓ।
ਨੀ ਰੁਪਿੰਦਰ ਰਹਿਣ ਦੇ, ਮੈਂ ਨਹੀਂ ਪਾਣੀ ਪੀਣਾ।
ਫੜੋ।
ਪੀ ਲਓ ਮੰਮੀ ਜੀ, ਹੁਣ ਤੇ ਅਸੀਂ ਤੁਹਾਨੂੰ ਮੂੰਹੋਂ ਕਹਿਣ ਦੇ ਆ।
ਉਹ ਮੰਮੀ ਇਦਾਂ ਨਹੀਂ ਕਰੀਦਾ, ਤੁਹਾਡੇ ਮਗਰ ਮਗਰ ਸਗੋਂ ਤੁਰੇ ਆ ਤੇ ਤੁਸੀਂ ਇਦਾਂ ਕਰਨ ਦੇ ਆ।
ਤੁਰਨ ਦਾ ਕੀ ਫਾਇਦਾ ਵਾ ਜੇ ਮੇਰੀ ਗੱਲ ਹੀ ਨਹੀਂ ਮੰਨਣੀ ਤੇ? ਮੈਨੂੰ ਤੁਸੀਂ ਮੰਜੇ ਤੇ ਪਾਤਾ ਵਾ, ਜੇ ਚੰਗੀ ਹੋਵੇ ਤਾਂ ਮੇਰੀ ਗੱਲ ਮੰਨ ਲੇ ਤੇ ਮੈਂ ਵੀ ਠੀਕ ਠਾਕ ਤੁਰੀ ਫਿਰਾਂ।
ਚਲੋ ਕੋਈ ਨਹੀਂ ਆ, ਮੰਨ ਲੈਂਦੇ ਗੱਲ। ਦੀਦੀ ਮੇਰੀ ਗੱਲ ਸੁਣੋ ਮਾੜੀ ਜੀ। ਮੰਮੀ ਤੁਸੀਂ ਰੈਸਟ ਕਰ ਲਓ ਘੜੀ ਕੁ।
ਕੋਈ ਨਹੀਂ, ਕਰ ਲੈਨੀ ਆ। ਆ ਲੈ ਜਾਓ ਮੇਰੇ ਲਾਗੋਂ ਸਮਾਨ ਚੁੱਕ ਕੇ। ਲੈ ਇੰਨਾ ਕੁ ਨਾਟਕ ਖੇਡਣ ਨਾਲ ਨਾ ਮੇਰੀ ਗੱਲ ਬਣ ਗਈ ਲੱਗਦਾ। ਹੁਣ ਇਹ ਮੰਨੂਗੀ, ਉਦਾਂ ਨਹੀਂ ਇਹ ਮੰਨਣਾ। ਮੈਨੂੰ ਕਿਹੜੀ ਗੋਲੀ ਵੱਜੀ ਆ, ਚੰਗੀ ਭਲੀ ਆ ਮੈਂ। ਚੱਲ ਹੁਣ ਇਹਨੂੰ ਖੜੂ ਉਹ ਬਾਬੇ ਕੋਲ, ਕਿੱਦਾਂ ਨਹੀਂ ਇਹ ਜਾਂਦੀ। ਆ ਪਈ ਦਵਾਈ।
ਦੀਦੀ ਇੱਥੇ ਆਓ, ਮੇਰੀ ਗੱਲ ਸੁਣੋ।
ਕੀ ਹੋਇਆ ਰੁਪਿੰਦਰ, ਮੰਮੀ ਲਾਗੋਂ ਕਿਉਂ ਲੈ ਆਏ ਜੀ?
ਵੇਖ ਲਾ ਮੰਮੀ ਦਾ ਹੁਣ ਹਾਲ ਕੀ ਬਣਨ ਦਿਆ ਵਾ, ਤੇ ਮੰਨ ਜਾਓ ਹਾਂ ਕੀ ਹੋ ਜਾਊਗਾ, ਤੇ ਜੇ ਕਿਤੇ ਉਹਨਾਂ ਨੂੰ ਕੁਝ ਹੋ ਗਿਆ ਨਾ ਤੇ ਕੀ ਲੱਭਣਾ ਵਹੀਂ ਘਰ ਦੇ ਵਿੱਚ।
ਕੋਈ ਨਹੀਂ ਰੁਪਿੰਦਰ, ਮੈਂ ਕਰਦੀ ਆ ਇਹਨਾਂ ਨਾਲ ਸਲਾਹ, ਜੇ ਨਾ ਮੰਨਣਗੇ ਫਿਰ ਮਨਾਉਣੀ ਆ, ਫਿਰ ਮੈਂ ਕੀ ਕਰਾਂ।
ਪਤਾ ਨਾ ਗੱਲ ਕੀ ਆ, ਹੁਣ ਮੰਮੀ ਦੀ ਹਾਲਤ ਵੇਖ ਲਾ ਕੀ ਬਣਨ ਦੀ ਆ, ਤੇ ਮੁੜ ਕੇ ਜੇ ਘਰ ਦੇ ਵਿੱਚ ਕੁਝ ਹੋ ਗਿਆ ਨਾ ਤੇ ਫਿਰ ਜੋ ਆਪਾਂ ਇਹ ਵੇਲੇ ਨੂੰ ਪਛਤਾਉਣਾ ਵਾ, ਉਹ ਤੋਂ ਚੰਗਾ ਇਹੋ ਹੀ ਆ ਵੀ ਵੇਲਾ ਸੰਭਲ ਲਈਏ ਤੇ ਚੰਗੇ ਰਵਾਂਗੇ ਆਪਾਂ।
ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਕਰਨੀ ਆ ਸਲਾਹ, ਫਿਰ ਦੱਸਦੀ ਆ ਤੈਨੂੰ ਕੀ ਕਹਿੰਦੇ।
ਸਿਰਫ ਇੱਕ ਦਵਾਈ ਖਾਣੀ ਆ, ਹੋਣਾ ਤੇ ਕੁਝ ਨਹੀਂ ਆ। ਤੇ ਤੁਸੀਂ ਇੱਕ ਵਾਰ ਚੱਲ ਜਾਓ ਉਹਨਾਂ ਦੇ ਨਾਲ, ਗਾੜੀ ਚਲੋ ਵਾਹਿਗੁਰੂ ਨੂੰ ਮਨਜ਼ੂਰ, ਜੇ ਉਹਨੇ ਜੀ ਦੇਣਾ ਹੋਊਗਾ ਤੇ ਦੇ ਦੂਗਾ, ਨਹੀਂ ਤੇ ਆਪਣੇ ਕਰਮਾਂ ਦੀਆਂ ਗੱਲਾਂ ਵਾਂ।
ਕੋਈ ਨਹੀਂ ਰੁਪਿੰਦਰ, ਤੂੰ ਜਾ ਵੇਖ ਮੰਮੀ ਨੂੰ, ਮੈਂ ਕਰਦੀ ਆ ਇਹਨਾਂ ਨਾਲ ਗੱਲ, ਫਿਰ ਤੈਨੂੰ ਦੱਸਦੀ ਆ।
ਹਾਂ ਚਲ ਕੋਈ ਨੀ, ਸਲਾਹ ਕਰਕੇ ਦੱਸਿਓ, ਮੈਂ ਵੇਖਾਂ ਮਾੜਾ ਜਿਹਾ ਭਲਾ। ਦੀਦੀ ਜੇ ਕਿਤੇ ਉਹਨਾਂ ਦਾ ਬੀਪੀ ਵੱਧ ਘੱਟ ਗਿਆ ਨਾ ਤੇ ਫੇਰ ਪੰਗਾ ਪੈਣਾ ਜੇ ਕੋਈ ਨਾ ਕੋਈ।
ਕੋਈ ਨਹੀਂ ਰੁਪਿੰਦਰ, ਤੂੰ ਜਾ ਮੰਮੀ ਵੱਲ ਵੇਖ, ਮੈਂ ਇਹਨਾਂ ਨਾਲ ਕਰਦੀ ਆ ਗੱਲ, ਇਹ ਬਾਹਰ ਹੀ ਹੋਣੇ ਆ।
ਚਲ ਠੀਕ ਆ, ਮੈਨੂੰ ਦੱਸਦੀ ਹਾਂ ਜਿੱਦਾਂ ਵੀ ਹੋਊਗੀ ਸਲਾਹ।
ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਹਾਂ। ਆਹ ਤੇ ਹੁਣ ਮੰਮੀ ਨੇ ਨਵਾਂ ਹੀ ਕੰਮ ਫੜ ਲਿਆ ਵਾ ਵੀ ਮੈਂ ਕੁਛ ਖਾਣਾ ਨਹੀਂ ਹੈ, ਮੈਂ ਮਰ ਹੀ ਚੱਲੀ ਆ, ਤੁਸੀਂ ਮੇਰੀ ਗੱਲ ਮੰਨੋ। ਮਾਂ ਪਿਓ ਭਲਾ ਇਦਾਂ ਵੀ ਕਰਦੇ ਹੁੰਦੇ ਆ, ਆਪਣੀ ਗੱਲ ਮਨਵਾਉਣ ਵਾਸਤੇ ਕਿੱਥੋਂ ਤੱਕ ਜਾਂਦੇ ਆ।
ਓਏ ਆਹੋ ਕੋਈ ਗੱਲ ਨਹੀਂ, ਮੈਂ ਇੱਥੇ ਆ ਜਾਊਂਗਾ ਤੇ ਫਿਰ ਇੱਥੋਂ ਇਕੱਠੇ ਚੱਲ ਜਾਂਗੇ। ਠੀਕ ਆ ਠੀਕ ਆ, ਕੋਈ ਨਹੀਂ, ਜਦੋਂ ਚਲੀ ਗਏ ਤੇ ਫਿਰ ਘੰਟਾ ਵੱਧ ਗਈ ਤੇ ਘੱਟ ਗਈ।
ਕੋਈ ਨਹੀਂ, ਆ ਜਾਊਂਗਾ ਮੈਂ, ਇੱਥੇ ਆ ਜਾਊਂਗਾ। ਚੰਗਾ ਚੰਗਾ।
ਕਿਹਦਾ ਫੋਨ ਆਉਂਦਿਆ?
ਉਹ ਮੁੰਡੇ ਦਾ ਆਉਣ ਡਿਆ ਸੀ।
ਅੱਛਾ।
ਉਹ ਕਹਿਣ ਡਿਆ ਵੀ ਸ਼ਹਿਰ ਨੂੰ ਜਾਣਾ ਵਾ, ਕੰਮ ਹੀ ਕੋਈ, ਤੇ ਮੈਂ ਫਿਰ ਸਵੇਰੇ ਚੱਲ ਜਾਂਗੇ, ਅੱਜ ਤੇ ਮੀਂਹ ਪੈਣ ਡਿਆ।
ਚੱਲ ਉਹ ਤੇ ਠੀਕ ਵਾ ਜਿਹੜਾ ਸ਼ਹਿਰ ਜਾਣਾ ਵਾ।
ਹੂੰ।
ਪਰ ਮੰਮੀ ਠੀਕ ਨਹੀਂ ਹੈਗੇ ਘਰ।
ਮੰਮੀ ਠੀਕ ਨਹੀਂ ਆ?
ਪਤਾ ਨਹੀਂ ਆ ਕਿ ਉਹਨਾਂ ਦਾ ਬੀਪੀ ਵਧਿਆ ਕਿ ਜਾਂ ਘਟਿਆ ਵਾ।
ਹਾਂ।
ਉਹ ਤੇ ਮੰਜੇ ਤੋਂ ਉੱਠਣ ਹੀ ਨਹੀਂ ਡਏ।
ਤੇ ਦਵਾਈ ਦਿੱਤੀ ਆ ਕੋਈ ਉਹਨੂੰ?
ਹੈ ਨਹੀਂ ਦਵਾਈ ਖਾਣ ਦੇ ਕੋਈ ਵੀ।
ਕਿਉਂ?
ਅਸੀਂ ਤੇ ਸ਼ਦੈਣਾ ਹੋ ਗਈਆਂ ਦੋਵੇਂ ਜਾਣੀਆਂ ਵੀ ਮੰਮੀ ਕੋਈ ਗੋਲੀ ਖਾ ਲਓ, ਫਰਕ ਪੈ ਜਾਊਗਾ, ਪਰ ਨਾ, ਇੱਕੋ ਜਿੱਦ ਤੇ ਅੜੇ ਆ ਵੀ ਜੇ ਜੋਤ ਜਾਊਗੀ ਤੇ ਫਿਰ ਮੈਂ ਦਵਾਈ ਖਾਣੀ, ਨਹੀਂ ਤੇ ਨਹੀਂ ਖਾਣੀ ਹੈਗੀ।
ਦਵਾਈ ਨਹੀਂ ਖਾਣ ਡੇ? ਦੱਸ ਆਹ ਕਿਦਾਂ ਦੀ ਗੱਲ ਹੋਈ ਭਲਾ? ਇਹ ਚੰਗੀਆਂ ਗੱਲਾਂ ਉਹਦੇ ਵਾਸਤੇ?
ਉਦਾਂ ਮੈਂ ਹਿਸਾਬ ਲਾਇਆ ਵਾ ਵੀ ਆਪਣੇ ਜਿਹੜੇ ਹੁੰਦੇ ਆ ਨਾ, ਉਹ ਨਹੀਂ ਇਦਾਂ ਕਰਦੇ। ਕਈ ਵਾਰ ਤੇ ਮਹਿਸੂਸ ਹੁੰਦਾ ਵਾ ਵੀ ਜਿੱਦਾਂ ਨਾ ਬਗਾਨੇ ਜੀਆਂ 'ਚ ਆਪਾਂ ਰਹਿੰਦੇ ਆ, ਜਿੱਦਾਂ ਦਾ ਬਿਹੇਵ ਕਰਦੇ ਆ ਸਾਡੇ ਨਾਲ, ਨਹੀਂ ਤੇ ਆਪਣੇ ਥੋੜਾ ਇਦਾਂ ਕਰਦੇ ਆ।
ਉਹ ਤੈਨੂੰ ਕੀ ਲੱਗਦਾ ਵਾ? ਮੈਂ ਤੇ ਆਪ ਇਹੋ ਸੋਚਣ ਡਿਆ ਵੀ ਹੁਣ ਸਿਆਣੀ ਬਿਆਣੀ ਆ, ਕੀ ਉਹਨੂੰ ਸਮਝਾਈਏ? ਡੈਡੀ ਨੇ ਵੀ ਸਮਝਾ ਲਿਆ, ਮੈਂ ਵੀ ਸਮਝਾ ਕੇ ਵੇਖ ਲਿਆ, ਤੂੰ ਹੀ ਕਈ ਵਾਰ ਕਿਹਾ ਉਹਨੂੰ। ਕੀ ਦੱਸ ਕਰੀਏ ਹੁਣ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਇਹਨੂੰ ਘਰੋਂ ਕੱਢ ਦਈਏ ਹੁਣ? ਜੇ ਉਹੋ ਜਿਹੀ ਕੋਈ ਗੱਲ ਕਰਤੀ ਤੇ ਮੁੜ ਕੇ ਤਮਾਸ਼ਾ ਲਾ ਕੇ ਬਹਿ ਜਾਂਦੀ ਆ। ਫਿਰ ਆਂਢ ਗੁਆਂਢ ਨੇ ਕਹਿਣਾ ਵਾ ਵੀ ਦੋਵੇਂ ਵਿਆਹੇ ਆ ਤੇ ਹੁਣ ਨਵਾਂ ਨਾਲ ਬਣਦੀ ਨਹੀਂ ਹੋਣੀ। ਕੀ ਬੰਦਾ ਕਰੇ, ਕੋਈ ਸਮਝ ਨਹੀਂ ਆਉਂਦੀ। ਦਵਾਈ ਨਾਲ ਕੀ ਵੈਰ ਵਾ? ਉਹ ਜਾਣਗੇ ਤੇ ਫਿਰ ਦਵਾਈ ਖਾਣੀ ਆ, ਦੱਸ।
ਅਸੀਂ ਤੇ ਨਾ ਦੋਵੇਂ ਜੀ ਇਹਨਾਂ ਦੇ ਵਿੱਚ ਫਸ ਗਏ ਆ। ਕੋਈ ਵੀ ਦਿਨ ਸੁੱਕਾ ਨਹੀਂ ਲੰਘਦਾ ਜਿੱਦਣ ਘਰ ਦੇ ਵਿੱਚ ਨਾ ਕਲੇਸ਼ ਨਾ ਪਵੇ।
ਉਹ ਯਾਰ ਜੇ ਜੋਬਨ ਵੀਰ ਵਾ ਤੇ ਜੇ ਉਹਨਾਂ ਗੱਲ ਕਰਾਂ, ਬਸ ਰੋਂਦਾ ਹੀ ਨਹੀਂ ਆ ਇੱਕ ਮੇਰੇ ਗਾੜੀ, ਬਾਕੀ ਸਾਰੀਆਂ ਗੱਲਾਂ ਮੈਨੂੰ ਦੱਸ ਦਿੰਦਾ ਵੀ ਮੰਮੀ ਆਹ ਕੁਛ ਕਰਦੀ।
ਇਦਾਂ ਕਰੋ, ਇੱਥੇ ਖਲੋਤੇ ਨਾ ਰਹੋ, ਜਾ ਕੇ ਤੇ ਮੰਮੀ ਨੂੰ ਸਮਝਾਓ ਥੋੜਾ ਜਿਹਾ ਵੀ ਦਵਾਈ ਤੇ ਖਾਓ, ਚਾਹੇ ਨਾ ਜਾ ਕੇ ਨਾ ਉਹਨਾਂ ਨੂੰ ਲਿਆ ਕੇ ਦਿਓ।
ਉਹ ਮੈਨੂੰ ਵੀ ਤੇ ਉਹ ਗੱਲ ਹੀ ਕਹਿਣੀ ਆ ਉਹਨੇ ਗਾੜੀਆਂ, ਫਿਰ ਮੇਰੇ ਮੂੰਹ ਚੋਂ ਕੁਛ ਨਾ ਕੁਛ ਨਿਕਲ ਜਾਣਾ।
ਕੋਈ ਨਹੀਂ, ਤੁਸੀਂ ਇੱਕ ਵਾਰ ਜਾਓ ਤੇ ਸਹੀ, ਉਹਨਾਂ ਨੂੰ ਨਾਲ ਖੜ ਕੇ ਨਾ ਦਵਾਈ ਲਿਆ ਕੇ ਦਿਓ। ਐਦਾਂ ਜੇ ਕੁਝ ਹੋ ਗਿਆ, ਹੋਰ ਬਿਪਤਾ ਪਊਗੀ ਤੇ ਕੀ ਕਿੱਥੇ ਮੂੰਹ ਆਪਾਂ ਵਿਖਾਉਣਾ ਵਾ?
ਡੈਡੀ ਕਿੱਥੇ ਆ? ਡੈਡੀ ਹੈ ਨਹੀਂ ਆ ਥੱਲੇ?
ਪਤਾ ਨਹੀਂ ਮੈਨੂੰ ਡੈਡੀ ਹੈਗੇ ਆ ਕਿ ਨਹੀਂ, ਸੱਚੀ ਟੈਨਸ਼ਨ ਹੀ ਲੱਗੀ ਆ ਵੀ।
ਚੱਲ ਆ ਹਾਂ, ਮੈਂ ਪੁੱਛਣਾ ਵਾ ਭਲਾ।
ਮੇਰੀ ਗੱਲ ਸੁਣੋ।
ਹੁਣ ਕੀ ਹੋ ਗਿਆ?
ਪਤਾ ਨਾ ਗੱਲ ਕੀ ਆ, ਹੁਣ ਮੰਮੀ ਦੇ ਨਾਲ ਜਿਹੜੀ ਵੀ ਗੱਲ ਕਰਨੀ ਆ ਨਾ, ਥੋੜੀ ਹੌਸਲੇ ਨਾਲ ਕਰਿਓ, ਕਾਹਲੇ ਨਾ ਪਿਓ ਬਸ।
ਮੰਮੀ ਨੇ ਗੱਲ ਉਹ ਕਹਿਣੀ ਆ ਫੇਰ, ਤੇ ਕਾਹਲਾ ਨਾ ਪਵਾਂ ਤੇ ਕੀ ਕਰਾਂ ਫਿਰ ਮੈਂ?
ਪਤਾ ਨਾ ਗੱਲ ਕੀ ਆ, ਜਦੋਂ ਇੱਕ ਬੰਦਾ ਘਰ ਦੇ ਵਿੱਚ ਇਦਾਂ ਦਾ ਹੋ ਹੀ ਗਿਆ ਵਾ ਤੇ ਹੁਣ ਸਾਰੇ ਥੋੜਾ ਸ਼ਦਾਈ ਹੋਏ ਨੇ ਉਹਨਾਂ ਦੇ ਮਗਰ।
ਰੁਪਿੰਦਰ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੰਮੀ ਨੇ ਨਾ ਕੋਈ ਜੀ ਲੈ ਲੈਣਾ ਘਰ ਚੋਂ, ਫਿਰ ਇਹਨੂੰ ਠੰਡ ਪੈ ਜਾਣੀ ਆ।
ਤੁਸੀਂ ਹੌਸਲੇ ਨਾਲ ਗੱਲ ਕਰਿਓ ਕਿ ਮੰਮੀ ਜੀ, ਜੇ ਨਹੀਂ ਠੀਕ ਹੈਗੇ ਤਾਂ ਮੈਂ ਤੁਹਾਨੂੰ ਦਵਾਈ ਲਿਆ ਦਿੰਦਾ, ਤੁਸੀਂ ਕੋਈ ਗੱਲ ਨਹੀਂ ਕਰਨੀ। ਜੇ ਕੋਈ ਕਰਨਗੇ ਨਾ ਤੇ ਫਿਰ ਵੇਖ ਲਾਂਗੇ।
ਉਹ ਜਿਹੜੀ ਘਰ ਪਈ ਆ ਦਵਾਈ, ਉਹ ਤੂੰ ਕਹਿਣ ਡਈ ਖਾਣ ਨਹੀਂ ਡਈ, ਤੇ ਉੱਥੋਂ ਲਿਆਂਦੀ ਖਾ ਲਊਗੀ।
ਉਹ ਕੀ ਕਰਾਂ ਬਾਬਾ, ਹੁਣ ਕਿੰਨਾ ਕੁ ਮੱਥਾ ਮਾਰਾਂ, ਦੱਸੋ ਕੀ ਕਰਾਂ?
ਚੱਲ ਥੱਲੇ ਤੇ ਆ, ਕਰ ਲੈਂਦੇ ਆ ਗੱਲ ਇੰਨਾ ਵੀ ਚਾਹੁੰਦੇ ਕੀ ਆ ਹੁਣ।
ਚਲੋ ਫਿਰ।